ਤੇ ਹੁਣ ਇਹ ਗੱਡੀ ਵਾਲੇ ਪੁੱਛ ਕੇ ਗਏ ਨੇ ਵੀ ਗੱਡੀ ਲੰਘ ਜੂ ਜਾਂ ਨਹੀਂ ਲੰਘ ਜੂ। ਇਹ ਹੈ ਰੰਗਲੇ ਪੰਜਾਬ ਦਾ ਹਾਲ। ਤੇ ਦੇਖੋ ਕੀ ਹਾਲ ਹੈ ਇੱਥੇ ਦਾ। ਉਹ ਗੱਡੀਆਂ ਵਾਪਸ ਜਾ ਰਹੇ ਨੇ, ਉਹ ਥਾਰ ਵਾਪਸ ਜਾ ਰਹੀ ਹੈ ਗੱਡੀ, ਕਿਉਂਕਿ ਉਹਨਾਂ ਨੂੰ ਪਤਾ ਵੀ ਇਹ ਗੱਡੀਆਂ ਲੰਘ ਨਹੀਂ ਰਹੇ। ਦੇਖੋ, ਇਹ ਵੀ ਟੈਂਪੂ ਬੜੀ ਮੁਸ਼ਕਲ ਨਾਲ ਲੰਘ ਰਿਹਾ। ਤੇ ਇਹ ਹਾਲ ਹੈ। ਇਹ ਏਸ਼ੀਆ ਦੀ ਸਭ ਤੋਂ ਵੱਡੀ ਅਨਾਜ ਮੰਡੀ ਖੰਨਾ ਹੈ। ਤੇ ਇਸ ਅਨਾਜ ਮੰਡੀ ਖੰਨਾ ਦੇ ਵਿੱਚ ਜਿੱਥੇ ਕਰੋੜਾਂ ਦਾ ਕਾਰੋਬਾਰ ਹੁੰਦਾ ਹੈ, ਤੇ ਮੈਨੂੰ ਲੱਗਦਾ ਵੀ ਸਾਲ ਦੇ ਵਿੱਚ ਅਰਬਾਂ ਦਾ ਹੀ ਹੁੰਦਾ ਹੋਏਗਾ। ਤੇ ਇੱਥੇ ਤਰਨਪ੍ਰੀਤ ਸਿੰਘ ਸੌਂਦ ਜੋ ਕਿ ਮੰਤਰੀ ਵੀ ਨੇ, ਉਹਨਾਂ ਦਾ ਹਲਕਾ ਹੈ, ਉਹਨਾਂ ਨੂੰ ਧਿਆਨ ਦੇਣਾ ਚਾਹੀਦਾ ਹੈ, SDM ਸਾਹਿਬ ਨੂੰ ਧਿਆਨ ਦੇਣਾ ਚਾਹੀਦਾ ਹੈ, ਜੋ ਪੂਰੇ ਪ੍ਰਸ਼ਾਸਨ ਨੂੰ, ਜ਼ਿਲ੍ਹਾ ਲੁਧਿਆਣਾ ਨੂੰ ਧਿਆਨ ਦੇਣਾ ਚਾਹੀਦਾ ਹੈ ਕਿ ਇਹ ਹਾਲ ਕੀ ਬਣਾਇਆ ਇਹਨਾਂ ਦਾ। ਇਹ ਰਹਾਉਣ ਦੇ ਨਜ਼ਦੀਕ ਜੋ ਮੇਨ ਗੇਟ ਆ ਮੰਡੀ ਦਾ, ਉਹਦੇ ਸਾਹਮਣੇ ਇਹ ਹਾਲ ਹੋਇਆ ਆ। ਔਰ ਇਹ ਹੁਣ ਤੋਂ ਨਹੀਂ ਹੈਗਾ, ਇਹ ਪਿਛਲੇ 6 ਮਹੀਨਿਆਂ ਤੋਂ ਐਦਾਂ ਹੀ ਇਹਦਾ ਹਾਲ ਹੋਇਆ ਇਸ ਸੜਕ ਦਾ। ਔਰ ਜੇ ਪਿਛਲੇ 10-15 ਸਾਲ ਦੀ ਗੱਲ ਕਰੀਏ ਤਾਂ ਇਹਦਾ ਕਦੇ ਸੁਧਰਿਆ ਨਹੀਂ ਹਾਲ ਹੈਗਾ। ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਉਹਨਾਂ ਨੇ ਇਹ ਸੜਕ ਬਣਾਈ ਹੋਈ ਨਹੀਂ ਹੈਗੀ। ਜੇ ਮਾੜੀ ਮੋਟੀ ਰਿਪੇਅਰ ਵੀ ਕੀਤੀ ਹੈ ਤਾਂ ਮੁੜ ਕੇ ਪੁੱਛਿਆ ਨਹੀਂ ਹੈਗਾ। ਹਾਲਾਂਕਿ ਕਿਸਾਨਾਂ ਦੇ ਹਿੱਤਾਂ ਦੀ ਰਾਖੀ ਕਰਨ ਵਾਲੀ ਤੇ ਕਿਸਾਨਾਂ ਦੀ ਗੱਲ ਕਰਨ ਵਾਲੀ ਸਰਕਾਰ ਨੂੰ ਚਾਹੀਦਾ ਹੈ ਕਿ ਹੁਣ ਜੋ ਸੀਜ਼ਨ ਲੰਘ ਕੇ ਹਟਿਆ ਹੈ, ਤੇ ਤੁਸੀਂ ਵੇਖੋ ਕਿੰਨੀ ਮੁਸ਼ਕਲ ਨਾਲ ਟਰਾਲੀਆਂ ਦੇ ਵਿੱਚ ਹੀ ਲੰਘੀਆਂ ਗਈਆਂ ਹੋਣਗੀਆਂ। ਕਈ ਟਰਾਲੀਆਂ ਟੇਢੀਆਂ ਹੋਈਆਂ ਨੇ, ਗਿਰੀਆਂ ਵੀ ਨੇ। ਤੇ ਇਸ ਕਰਕੇ ਮੇਰੀ ਬੇਨਤੀ ਹੈ ਔਰ ਇਲਾਕਾ ਨਿਵਾਸੀਆਂ ਦੀ ਬੇਨਤੀ ਹੈ, ਇਲਾਕਾ ਨਿਵਾਸੀਆਂ ਦੀ ਬੇਨਤੀ ਤੇ ਹੀ ਮੈਂ ਇਹ ਵੀਡੀਓ ਬਣਾ ਰਿਹਾ ਤੇ ਉਹਨਾਂ ਨੇ ਮੈਨੂੰ ਸਪੈਸ਼ਲ ਬੇਨਤੀ ਕੀਤੀ ਹੈ ਕਿ ਤੁਸੀਂ ਵੀਡੀਓ ਬਣਾਓ ਤਾਂ ਕਿ ਪ੍ਰਸ਼ਾਸਨ ਆ ਜਿਹੜਾ ਜਾਗੇ ਤੇ ਸਾਡੇ ਇੱਥੋਂ ਦੇ ਮੰਤਰੀ ਸਾਹਿਬ ਤਰਨਪ੍ਰੀਤ ਸਿੰਘ ਸੌਂਦ, ਉਹਨਾਂ ਦੇ ਵੀ ਧਿਆਨ ਚ ਆਵੇ ਤੇ ਉਹ ਆਪਣੀਆਂ ਹੂਟਰ ਵਾਲੀਆਂ ਗੱਡੀਆਂ ਇੱਧਰ ਨੂੰ ਲੈ ਕੇ ਲੰਘਣ ਤਾਂ ਕਿ ਉਹਨਾਂ ਨੂੰ ਪਤਾ ਲੱਗੇ ਵੀ ਇਹਦਾ ਸੜਕ ਦਾ ਕੀ ਹਾਲ ਹੈ। ਇਸ ਕਰਕੇ ਮੈਂ ਫੇਰ ਆਮ ਆਦਮੀ ਪਾਰਟੀ ਦੀ ਪੂਰੀ ਸਰਕਾਰ ਨੂੰ ਕਹਿਣਾ ਕਿ ਇਹੋ ਜਿਹੀਆਂ ਸੜਕਾਂ ਦਾ ਜੇ ਹਾਲ ਹੋਵੇ ਤੇ ਅਸੀਂ ਰੰਗਲਾ ਪੰਜਾਬ ਕਿਵੇਂ ਕਹਿ ਸਕਦੇ ਹਾਂ? ਸੋ ਦੋਸਤੋ, ਮੈਨੂੰ ਲੱਗਦਾ ਹੈ ਵੀ ਸ਼ਾਇਦ ਮੇਰੀ ਗੱਲ ਪ੍ਰਸ਼ਾਸਨ ਤੱਕ ਪਹੁੰਚੇਗੀ, SDM ਸਾਹਿਬ ਤੱਕ ਪਹੁੰਚੇਗੀ, DC Ludhiana ਤੱਕ ਪਹੁੰਚੇਗੀ ਤੇ ਉਹ ਜ਼ਰੂਰ ਐਕਸ਼ਨ ਲੈਣਗੇ। ਇਹ ਸੜਕ ਨੂੰ ਜਲਦੀ ਤੋਂ ਜਲਦੀ ਠੀਕ ਕਰਾਉਣਗੇ, ਮੁਰੰਮਤ ਕਰਾਉਣਗੇ। ਇਹ ਜੋ ਏਸ਼ੀਆ ਦੀ ਸਭ ਤੋਂ ਵੱਡੀ ਅਨਾਜ ਮੰਡੀ ਖੰਨਾ, ਉਹਦੇ ਬਿਲਕੁਲ ਸਾਹਮਣੇ ਵਾਲੀ ਸੜਕ। ਮੈਂ ਤੁਹਾਡਾ ਆਪਣਾ ਲੇਖਕ ਤੇ ਪੱਤਰਕਾਰ ਰਾਮ ਸਿੰਘ ਢਿੱਲੋਂ। ਬਹੁਤ ਬਹੁਤ ਸ਼ੁਕਰੀਆ।